ਪੱਤੀ ਪਾਕਿ ਦੇ ਕੋਈ ਖਬਰ ਆਈ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ ਉਹ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਸੀਗੀ ਉਹਦੇ ਬਦਲੇ ਇਹ ਨੂੰ ਸਥਾਪਿਤ ਕੀਤਾ ਗਿਆ ਸੀਗਾ ਔਰ ਇਸ ਦੇ ਉਤੇ ਸਾਰੇ ਕਾਨੂੰਨ ਤੇ ਰੂਲ ਪੰਜਾਬ ਦੇ ਲੱਗਦੇ ਐ ਨੌਤੀ ਸੈਂਟਰ ਦੇ ਪਰ ਜਦੋਂ ਯੂਨੀਵਰਸਿਟੀ ਨੇ ਸੈਂਟਰਸ ਦੇ ਰੂਲ ਇੱਥੇ ਅਪਣਾਉਣਾ ਚਾਹੀਏ ਫਿਰ ਕਈ ਸਟੂਡੈਂਟਸ ਜਿਹੜੇ ਸੱਤ ਪਾਰਟੀ ਦੇ ਐ ਉਹਨਾਂ ਨੇ ਧਰਨੇ ਲਾਏ ਔਰ ਉਹਨਾਂ ਨੂੰ 29 ਅਪ੍ਰੈਲ ਨੂੰ ਪੁਲਿਸ ਨੇ ਫੜ ਕੇ ਖਾਣੇ ਦੇ ਵਿੱਚ ਅੰਦਰ ਦੇਤਾ ਔਰ ਇਹ ਪ੍ਰੋਟੈਸਟ ਜਿਹੜਾ ਇਹ ਵਿਦਿਆਰਥੀ ਸਟੂਡੈਂਟਸ ਕਰ ਰਹੇ ਹੈ ਇਹ ਚਾਹੁੰਦੇ ਹੈ ਕਿ ਜਿਹੜੇ ਨਵੇਂ ਟੀਚਰਸ ਰੱਖਣੇ ਹੈ ਉਹ ਪੰਜਾਬ ਦੇ ਰੂਲਸ ਦੇ ਮੁਤਾਬਕ ਰੱਖੇ ਜਾਣ ਨਾ ਕਿ ਸੈਂਟਰ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਪੰਥ ਦਾ ਦਾਸ ਸਿਮਰਨਜੀਤ ਸਿੰਘ ਮਾਨ ਅੱਜ ਮਿਤੀ 13 ਮਈ ਦੀ ਨੂੰ ਸੰਬੋਧਤ ਬੋਲ ਰਿਹਾ ਹਾਂ ਸਰਟੀਫਿਕੇਟ ਦੇ ਕੋਲੇ ਖਬਰ ਆਈ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ ਉਹ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਸੀਗੀ ਉਹਦੇ ਬਦਲੇ ਇਸ ਨੂੰ ਸਥਾਪਿਤ ਕੀਤਾ ਗਿਆ ਸੀਗਾ। ਔਰ ਇਸ ਦੇ ਉਤੇ ਸਾਰੇ ਕਾਨੂੰਨ ਤੇ ਰੂਲ ਪੰਜਾਬ ਦੇ ਲੱਗਦੇ ਐ ਨਾ ਕਿ ਸੈਂਟਰ ਦੇ। ਪਰ ਜਦੋਂ ਯੂਨੀਵਰਸਿਟੀ ਨੇ ਸੈਂਟਰਸ ਦੇ ਰੂਲ ਇੱਥੇ ਅਪਣਾਉਣਾ ਚਾਹੇ ਫੇ ਕਈ ਸਟੂਡੈਂਟਸ ਜਿਹੜੇ ਸੱਤ ਪਾਰਟੀ ਦੇ ਐ ਉਹਨਾਂ ਨੇ ਧਰਨੇ ਲਾਏ ਔਰ ਉਹਨਾਂ ਨੂੰ 29 ਅਪ੍ਰੈਲ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਅੰਦਰ ਦੇ ਤਾ ਔਰ ਇਹ ਪ੍ਰੋਟੈਸਟ ਜਿਹੜਾ ਇਹ ਵਿਦਿਆਰਥੀ ਸਟੂਡੈਂਟਸ ਕਰ ਰਹੇ ਹੈ ਇਹ ਚਾਹੁੰਦੇ ਹੈ ਕਿ ਜਿਹੜੇ ਨਵੇਂ ਟੀਚਰਸ ਰੱਖਣੇ ਹੈ ਉਹ ਪੰਜਾਬ ਦੇ ਰੂਲਸ ਦੇ ਮੁਤਾਬਕ ਰੱਥੇ ਜਾਣ ਨਾ ਕਿ ਸੈਂਟਰ ਦੇ ਜੋ ਕਰਤੇ ਸੈਂਟਰ ਦਾ ਕੋਈ ਵੀ ਲੋਕ ਸਟੈਂਡਿੰਗ ਇਸ ਯੂਨੀਵਰਸਿਟੀ ਦੇ ਵਿੱਚ ਹੈਗਾ ਨਹੀਂ ਹੈ ਸੋ ਇਸ ਕਰਕੇ ਇਹ ਸਾਡੇ ਵਿਦਿਆਰਥੀ ਉੱਥੇ ਧਰਨੇ ਦੇ ਉੱਤੇ ਬੈਠੇ ਹੈ ਔਰ ਇੰਨਾਂ ਦੇ ਉੱਤੇ ਜ਼ਬਰ ਵੀ ਹੋਇਆ ਪਰ ਇਹਨਾਂ ਨੇ ਆਪਣਾ ਕਾਨੂੰਨੀ ਤੇ ਲੀਜਿਟਿਮੇਟ ਜਿਹੜਾ ਟਰੋਟੈਸ ਸੀਗਾ ਉਸ ਨੂੰ ਨਹੀਂ ਛੱਡਿਆ ਹੈਗਾ ਬੜੇ ਤੋਖਰੇ ਹੋ ਕੇ ਇਹ ਇਸ ਜ਼ਬਰਦਸਤ ਮੁਕਾਬਲਾ ਕਰ ਰਹੀ ਹੈ ਤੇ ਸਾਡੀ ਪਾਰਟੀ ਇਹਨਾਂ ਦਾ ਪੂਰਾ ਇਹਨਾਂ ਦੇ ਪਿੱਛੇ ਖੜੀ ਹੈ ਤੇ ਜਿਹੜੀ ਮਾਰਚਲ ਕੀਤੀ ਹੈ ਯੂਨੀਵਰਸਿਟੀ ਦਾ ਡੋਰਦਵਾਰੇ ਉਸਤੇ ਗੇਟ ਰੂਵੀ ਪਲੇਸ ਨੇ ਜਿੰਦੇ ਲਾਤੇ ਹੈ ਜਦਕਿ ਸਿੱਖੋਂ ਕਦੇ ਵੀ برداشت ਨਹੀਂ ਕਰਦੀ ਕਿ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਹੋਣ ਇਹ ਫੇਰ ਇੱਕ ਜਮ ਜਿਹੜੀ ਸਿੱਖ ਸਾਇਕੀ ਹੈ ਉਹਦੇ ਵਿੱਚ ਸਿੱਖ ਸਮਝਦੇ ਹਨ ਕਿ 1984 ਜਿਹੜਾ ਇੰਦਰਾ ਗਾਂਧੀ ਨੇ ਮਿਲਟਰੀ ਅਟੈਕ ਦਰਬਾਰ ਸਾਹਿਬ ਦੇ ਉੱਤੇ ਕਰਾਇਆ ਸੀ ਉਹਦੀ ਯਾਦ ਹਰੇਕ ਸਿੱਟ ਨੂੰ ਆਉਣ ਆਉਂਦੀ ਹੈ ਤਾਂ ਮੈਂ ਸਮਝਦਾ ਕਿ ਇਹ ਜਿਹੜਾ ਸੱਤ ਪਾਰਟੀ ਹੈ ਇਸ ਨੇ ਠੀਕ ਤਰ੍ਹਾਂ ਨਹੀਂ ਲਗਾਏ ਹੋਏ ਹੈ ਤੇ ਯੂਨੀਵਰਸਿਟੀ ਨੂੰ ਪਿੱਛੇ हट ਜਾਣਾ ਚਾਹੀਦਾ ਹੈ ਤੇ ਕਾਨੂੰਨਨ ਤੌਰ ਤੇ ਉੱਤੇ ਜਿਹੜੀ ਪ੍ਰੋਫੈਸਰਸ ਦੀ ਪੜਤੀ ਕਰਨੀ ਹੈ ਉਹ ਪੰਜਾਬ ਰੂਲਜ਼ ਦੇ ਮੁਤਾਬਕ ਕਰੇ ਨਾ ਕਿ ਸੈਂਟਰ ਦੇ ਤੇ ਸਾਡੇ ਜਿਹੜੇ ਕੈਂਡੀਡੇਟ ਹੈਗੇ ਆ ਚੰਡੀਗੜ੍ਹ ਪਾਰਲੀਮੈਂਟਰੀ ਸੀਟ ਤੋਂ ਸਾਡੇ ਲਖਬੀਰ ਸਿੰਘ ਜੀ ਕੋਟਲਾ ਉਹਨਾਂ ਨੂੰ ਵੀ ਅਸੀਂ ਹਦਾਇਤ ਕਰਦੇ ਆਂ ਕਿ ਤੁਸੀਂ ਇਹਨਾਂ ਸਟੂਡੈਂਟਸ ਦਾ ਪਤਾ ਲਾਓ ਤੇ ਜਿਹੜਾ ਗੁਰਦੁਆਰਾ ਸਾਹਿਬ ਦੇ ਗੇਟ ਨੂੰ ਤਾਲਾ ਲਗਾਇਆ ਹੈ ਉਹ ਵੀ ਤੁਸੀਂ ਜਾ ਕੇ ਖਲਾਓ ਤੇ ਵਰਤਮਾਨ ਤ세ਵੀ ਕੀ ਮੱਤੇ ਉੱਤੇ ਸਿਕ ਕੌਮ ਬੰਦ ਨਹੀਂ ਹੋਣ ਦੋਗੀ ਸੋ ਮੈਂ ਆਸ ਕਰਦੇ ਕਿ ਯੂਨੀਵਰਸਿਟੀ ਵਾਲੇ ਵੀ ਚੰਡੀਗੜ੍ਹ ਦੀ ਯੂਨੀਟਰੇਟਰੀ ਟੀਰੀ ਦੀ ਵੀ ਸਰਕਾਰ ਬੜੇ ਭਲੇ ਇਮਾਨਦਾਰ ਜਿਹੜਾ ਕਾਨੂੰਨ ਹੈ ਉਸ ਦੇ ਮੁਤਾਬਕ ਚੱਲੂਗੀ ਤੇ ਮੰਨਾਈਆਂ ਨਹੀਂ ਕਰੂਗੀ ਯੂਨੀਵਰਸਿਟੀ ਦੇ ਨਿظام ਨੇ ਕਈ ਸਟੂਡੈਂਟਸ ਜਿਹੜੇ ਹਰ ਇੱਕ ਫੈਸਲੇ antioxidant ਰੂਪ ਕਰ ਰਹੀ ਹੈ ਉਹਨਾਂ ਨੂੰ ਮਤਲਬ ਕਰਤਾ ਤੇ ਜਿਹਦਾ ਮਤਲਬ ਹੈ ਕਿ ਮੇਂ ਮਹੀਨੇ ਦੇ ਵਿੱਚ ਯੂਨੀਵਰਸਿਟੀ ਦੇ ਇਮਤਿਹਾਨ ਹੁੰਦੇ ਹੈ ਤੇ ਜੇ ਉਹਨਾਂ ਨੂੰ ਮਤਲਬ ਕੀਤਾ ਉਹ ਇਮਤਿਹਾਨ ਦੇ ਵਿੱਚ ਨਹੀਂ بیٹھ ਸਕਣਗੇ ਉਹਨਾਂ ਦਾ ਪੂਰਾ ਸਾਲ ਮਾਰਿਆ ਜਾਊਗਾ ਇਹ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਕਿ ਜਿਹੜੇ ਸਟੂਡੈਂਟਸ ਠੀਕ ਕੰਮ ਕਰ ਰਹੇ ਹੈ ਤੇ ਯੂਨੀਵਰਸਿਟੀ ਨੂੰ ਸਿੱਧੇ ਰਾਹ ਪਾ ਰਹੇ ਹੈ ਉਹਨਾਂ ਨੂੰ ਮੌਤਨ ਕਰਕੇ ਤੇ ਉਹਨਾਂ ਨੂੰ ਆਪਣੇ ਧਿਆਨ ਦੇ ਵਿੱਚ ਬੈਠਣ ਦੀ ਜਿਹੜੀ ਅਗਿਆ ਨਹੀਂ ਤੇਰੇ ਇਹਦੀ ਮੁਖਾਲਫਤ ਅਸੀਂ ਸਾਡੇ ਕਰ ਰਹੇ ਸਰਟੀਫਾਈਕਟ ਦੇ ਕੋਲ ਖਬਰ ਆਈ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ ਉਹ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਸਿੱਗੀ ਉਹਦੇ ਬਦਲੇ ਇਹਨੂੰ ਸਥਾਪਿਤ ਕੀਤਾ ਗਿਆ ਸੀਗਾ। ਔਰ ਇਸ ਦੇ ਉੱਤੇ ਸਾਰੇ ਕਾਨੂੰਨ ਤੇ ਰੂਲ ਪੰਜਾਬ ਦੇ ਲੱਗਦੇ ਐ ਨਾ ਕਿ ਸੈਂਟਰ ਦੇ। ਪਰ ਜਦੋਂ ਯੂਨੀਵਰਸਿਟੀ ਨੇ ਸੈਂਟਰਸ ਦੇ ਰੂਲ ਇੱਥੇ ਅਪਣਾਣਾ ਕਾਹੇ ਫਿਰ ਕਈ ਸਟੂਡੈਂਟਸ ਜਿਹੜੇ ਸੱਤ ਪਾਰਟੀ ਦੇ ਐ ਉਹਨਾਂ ਨੇ ਧਰਨੇ ਲਾਏ ਔਰ ਉਹਨਾਂ ਨੂੰ 29 ਅਪ੍ਰੈਲ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਅੰਦਰ ਦੇ ਤਾ ਔਰ ਇਹ ਪ੍ਰੋਟੈਸਟ ਜਿਹੜਾ ਇਹ ਵਿਦਿਆਰਥੀ ਸਟੂਡੈਂਟਸ ਕਰ ਰਹੇ ਐ ਇਹ ਚੰਗੀ ਹੈ ਕਿ ਜਿਹੜੇ ਨਵੇਂ ਟਿਚਰਸ ਰੱਖਣੇ ਹੈ ਉਹ ਪੰਜਾਬ ਦੇ ਰੂਲਸ ਦੇ ਮੁਤਾਬਕ ਰੱਖੇ ਜਾਣ ਨਾ ਕਿ ਸੈਂਟਰ ਦੇ ਸਰਟੀਫਾਈਕਟ ਦੇ ਕੋਲੋਂ ਖਬਰ ਆਈ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ ਉਹ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਸੀਗੀ ਉਹਦੇ ਬਦਲੇ ਇਸ ਨੂੰ ਸਥਾਪਿਤ ਕੀਤਾ ਗਿਆ ਸੀਗਾ। ਔਰ ਇਸ ਦੇ ਉੱਤੇ ਸਾਰੇ ਕਾਨੂੰਨ ਤੇ ਰੂਲ ਪੰਜਾਬ ਦੇ ਲੱਗਦੇ ਐ ਨਾ ਕਿ ਸੈਂਟਰ ਦੇ। ਪਰ ਜਦੋਂ ਯੂਨੀਵਰਸਿਟੀ ਨੇ ਸੈਂਟਰਸ ਦੇ ਰੂਲ ਇੱਥੇ ਅਪਣਾਉਣਾ ਚਾਹੀਏ ਫਿਰ ਕਈ ਸਟੂਡੈਂਟਸ ਜਿਹੜੀ ਸੱਤ ਪਾਰਟੀ ਦੇ ਐ ਉਹਨਾਂ ਨੇ ਧਰਨੇ ਲਾਏ ਔਰ ਉਹਨਾਂ ਨੂੰ 29 ਅਪ੍ਰੈਲ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਅੰਦਰ ਦੇਤਾ ਔਰ ਇਹ ਪ੍ਰੋਟੈਸਟ ਜਿਹੜਾ ਇਹ ਵਿਦਿਆਰਥੀ ਸਟੂਡੈਂਟਸ ਕਰ ਰਹੇ ਐ ਇਹ ਚਾਹੁੰਦੇ ਐ ਕਿ ਜਿਹੜੇ ਨਵੇਂ ਟੀਚਰਸ ਰੱਖਣੇ ਐ ਉਹੋ ਪੰਜਾਬ ਦੇ ਰੂਲਸ ਦੇ ਮੁਤਾਬਕ ਰੱਠੇ ਜਾਣ ਨਾ ਕਿ ਸੈਂਟਰ ਦੇ